ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਯੂਟਿਊਬ ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤਾਂਹਲੇ ਪਾਸੇ ਪੋਸਟਰ ਤੇ ਉੱਤੇ ਆਪਣਾ ਨੰਬਰ ਚੱਲੀ ਜਾਂਦਾ। ਤੇ ਵੀਡੀਓ ਸਾਰੀ ਵੇਖਿਓ ਭਰਾ ਬਣ ਕੇ, ਸਕਿੱਪ ਨਾ ਕਰਿਓ। ਤੇ ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਕਰ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਵੀਰੇ, 12 6 ਦਾ ਟਰਾਲਾ ਲਿਫਟ ਵਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲਾ ਬਿਲਕੁਲ ਨਵਾਂ, ਹੈਵੀ ਤੋਂ ਭਾਰਾ ਟਰਾਲਾ ਬਣਿਆ, 10 ਨਟੀ ਹੱਬ ਆ, 10 ਇੰਚੀ ਦਾ ਗਾਟਾ ਥੱਲੇ ਵਾਲਾ ਤੇ 4 ਇੰਚੀ ਬੱਤੇ ਆ। ਤੇ ਬਹੁਤ ਵਧੀਆ ਟਰਾਲਾ, ਬੈੱਡ ਸ਼ੈੱਡ ਸਭ ਕੁਝ ਨਾਲ ਇਹਦੇ, ਉਹ ਵੀਰਾਂ ਦਾ ਲਾਹ ਕੇ ਰੱਖਿਆ ਪਿਆ। ਤੇ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ, ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਬਹੁਤ ਵੀਰ ਰੇਟ ਨਹੀਂ ਦੱਸਦੇ, ਕਹਿਣਗੇ ਫੋਨ ਤੇ ਦੱਸਾਂਗੇ, ਰੇਟ ਫੋਨ ਤੇ ਕਰ ਸਕਦੇ ਆ। ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲਾ ਬਿਲਕੁਲ ਨਵਾਂ ਤੇ 22-23 ਕੁਇੰਟਲ ਦਾ ਟਰਾਲਾ ਹੁੰਦਾ ਇਹ। ਤੇ ਕਿਸੇ ਵੀਰ ਭਾਈ ਨੇ 20 22 ਦੇ ਬੈਰਿੰਗ ਆ ਇਹਦੇ, ਰੇਲ ਦਾ ਧੁਰਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਕੋਕਾ ਪੀਸ ਟਰਾਲਾ ਲਿਫਟ ਵਾਲਾ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਬਹੁਤ ਵਧੀਆ ਟਰਾਲਾ ਇਹ। ਤੇ 3 ਇੰਚੀ ਹੁੱਕ ਹੈ ਜੀ, ਕਿਹੜੀ ਪਾਈ ਵੀ ਆ ਗਾਂਹ ਵਾਲੀ। ਤੇ 12 6 ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, 6 ਫੁੱਟ ਚੌੜਾ ਇਹ ਤੇ 12 ਫੁੱਟ ਲੰਮਾ, 6 12 ਦਾ। ਤੇ ਬਹੁਤ ਵਧੀਆ ਟਰਾਲਾ ਤੇ 10 ਇੰਚੀ ਗੱਟ ਆ ਇਹਦਾ ਤੇ ਰੇਲ ਦਾ ਧੁਰਾ ਥੱਲੇ ਵਾਲਾ, ਲਿਫਟ ਵਾਲਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਕਿਸੇ ਤੋਂ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਗਾਡਰਾਂ ਦੇ ਵਿੱਚ ਵਿੰਗ ਪਾ ਕੇ ਹੁੱਕ ਬਣਾਈ ਵੀ ਅਗਲੇ ਪਾਸਿਓਂ, ਇਹ ਮੱਛੀ ਹੁੱਕ 'ਚ ਨਹੀਂ, ਦੂਜੂ ਆ ਇਹ ਟਰਾਲਾ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਕੋਕਾ ਪੀਸ ਟਰਾਲਾ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ ਸਕਰੀਨ ਤੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਤਾ ਲੱਦੇ ਦੀਆਂ ਹੀ ਫੋਟੋਆਂ ਖਿੱਚ ਲਈਆਂ ਅਗਲੇ ਨੇ। ਤੇ ਕੋਕਾ ਪੀਸ ਟਰਾਲਾ, ਹੈਵੀ ਤੋਂ ਭਾਰਾ ਟਰਾਲਾ, ਗਲਿਆ ਚਲਿਆ ਕਿਤੋਂ ਨਹੀਂ, ਸਾਫ ਟਰਾਲਾ। ਤੇ ਬੈੱਡ ਹੈਗਾ 3.5 ਫੁੱਟ ਇਹਦਾ ਤੇ ਵਿੰਗ ਪਾ ਕੇ ਹੁੱਕ ਬਣਾਈ ਵੀ ਅੱਗੋਂ ਉਹ ਆ ਤੇ 10 ਇੰਚ 9 ਇੰਚੀ ਦੇ ਗਾਡਰ ਆ। ਵੀਰੇ, ਟਾਇਰ ਆ, ਕਿਸੇ ਵੀਰ ਭਾਈ ਨੇ ਲੈਣੇ ਹੋਣ, ਵੀਰਾਂ ਸੰਪਰਕ ਕਰ ਸਕਦੇ ਆ। ਪਿੰਡ ਟੱਲੇ ਵਾਲਾ, ਜ਼ਿਲ੍ਹਾ ਬਰਨਾਲਾ। 18 30 ਦੇ ਟਾਇਰ ਆ ਇਹ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਰਿਮ, ਟਾਇਰ, ਟੂਪਾਂ ਸਾਰਾ ਕੁਝ ਵੇਚਣੇ ਆ ਤੇ 70 75 ਪੈਸੇ ਟਾਇਰ ਆ ਇਹ। ਕਿਸੇ ਵੀਰ ਭਾਈ ਨੇ ਲੈਣੇ, ਵੀਰਾਂ ਸੰਪਰਕ ਕਰ ਲਓ। ਵੱਡੀ ਮੀਸ ਕਿਰਪੈਨ ਦੇ ਟਾਇਰ ਆ ਇਹ 18 30 ਦੇ। ਤੇ ਫੋਨ ਰੇਟ ਦੱਸਿਆ ਨਹੀਂ ਤੇ ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਟਾਇਰ ਜਮਾਂ ਬਿਲਕੁਲ ਨਵੇਂ ਆ, ਬਿਨਾਂ ਕੱਟ ਤੋਂ ਟਾਇਰ ਆ।
ਫਾਰਮ ਟਰੈਕ ਟਰੈਕਟਰ ਆ 50 ਦਾ, ਜਿਹੜਾ 50 ਦਾ ਆ ਫਾਰਮ ਟਰੈਕ 60 ਆ, 50 ਸੱਚ 50 ਆ। ਨਵੇਂ ਟਾਇਰ ਆ ਟਰੈਕਟਰ ਦੇ, 99 ਮਾਡਲ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬਿਲਕੁਲ ਟਾਇਰ ਨਵੇਂ ਚੜ੍ਹੇ ਵੇ ਟਰੈਕਟਰ ਤੇ, ਤੇ ਇੰਜਣ ਗੇਅਰ ਦਾ ਓਕੇ ਆ, ਕੰਮ ਸਾਰਾ ਹੋਇਆ ਵਾ ਵੀਰਾਂ ਦੇ। ਬੈਟਰੀ ਨਵੀਂ ਰੱਖੀ ਵੀ ਆ ਟਰੈਕਟਰ ਤੇ, ਤੇ ਮਰਗਾੜ ਸ਼ਗਾੜ ਨਵੇਂ ਲੱਗੇ ਵੇ ਆ। 99 ਮਾਡਲ ਆ, ਰੇਟ ਹੈਗਾ 1.5 ਲੱਖ ਰੁਪਇਆ ਨਾ, 1.55, 1.55 ਰੇਟ ਆ। ਕਿਸੇ ਦੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਬੰਪਰ ਸ਼ੈਂਪਰ ਲੱਗਿਆ, ਮਰਗਾੜ ਸ਼ਗਾੜ ਲੱਗੇ ਮੂਹਰਲੇ ਟਾਇਰਾਂ ਦੇ, ਨਵੇਂ ਟਾਇਰ ਆ ਚਾਰੇ ਟਰੈਕਟਰ ਦੇ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਟਰੈਕਟਰ ਕੋਕਾ ਪੀਸ ਆ, ਡੈਕ ਸ਼ੈਕ ਲੱਗਿਆ ਵਾ ਟਰੈਕਟਰ ਦੇ, ਤੇ ਛਤਰੀ ਛਤਰੀ ਵਧੀਆ ਲੱਗੀ, ਟੌਰੀ ਟਰੈਕਟਰ ਆ। ਤੇ ਆ ਥੋੜ੍ਹੀ ਜਿਹੀ YouTube ਤੇ ਫੋਟੋਆਂ ਨਹੀਂ ਆਉਂਦੀਆਂ ਛਤਰੀ ਦੀਆਂ। ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। 99 ਮਾਡਲ ਆ, ਰੇਟ ਹੈਗਾ ਦੇ 1.55 ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। 735 ਟਰੈਕਟਰ ਆ, ਏਰੀਆ ਲੁਧਿਆਣਾ ਵੀਰ ਦਾ, ਬਹੁਤ ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ ਆ, ਮਾਡਲ 99 ਆ ਤੇ ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, ਇੰਜਣ ਪੂਰਾ ਵਧੀਆ ਟਰੈਕਟਰ ਆ। ਨੀਲਾ ਹੀ ਰੰਗ ਆ, ਕਿਤੋਂ ਪੇਂਟ ਸ਼ੇਂਟ ਨਹੀਂ ਹੋਇਆ ਟਰੈਕਟਰ, ਭੋਰਾ ਛੋਚ ਵਿੱਥ ਵੀ ਹੈ ਨਹੀਂ ਕਿਤੋਂ ਵੀ। ਕੋਕਾ ਪੀਸ ਟਰੈਕਟਰ ਆ, ਚਾਬੀ ਲੱਗੀ ਨਹੀਂ ਟਰੈਕਟਰ ਨੂੰ ਅਜੇ ਤਾਈਂ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,25,000, 2,25,000, 99 ਮਾਡਲ ਦਾ। ਤੇ ਐਫਈ ਟਰੈਕਟਰ ਆ ਤੇ 735, 99 ਮਾਡਲ, ਇੰਜਣ ਗੇਅਰ ਦਾ ਓਕੇ, ਵਧੀਆ ਟਰੈਕਟਰ ਆ, ਬੈਟਰੀ ਸ਼ੈਟਰੀ ਨਵੀਂ ਰੱਖੀ ਆ। ਟਰੈਕਟਰ ਦੇ ਟਾਇਰ ਹੈਗੇ 70 ਤੋਂ 75 ਪੈਸੇ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਏਰੀਆ ਲੁਧਿਆਣਾ, ਕੋਕਾ ਪੀਸ ਟਰੈਕਟਰ ਆ ਤੇ ਬਹੁਤ ਘੱਟ ਟਰੈਕਟਰ ਚੱਲਿਆ, ਸਾਫ ਟਰੈਕਟਰ ਪਿਆ, ਕਿਤੋਂ ਲੀਕ ਸ਼ੀਕ ਨਹੀਂ, ਵਧੀਆ ਟਰੈਕਟਰ ਆ, ਨੀਰਾ ਹੀ ਟਰੈਕਟਰ ਆ, ਕਿਤੋਂ ਤਾਈਂ ਚਾਬੀ ਨਹੀਂ ਲੱਗੀ। ਪੇਂਟ ਸ਼ੇਂਟ ਜਮਾਂ ਨਹੀਂ ਟਰੈਕਟਰ ਨੂੰ ਹੋਇਆ, ਨਾਲ ਦਾ ਪੇਂਟ ਸ਼ੇਂਟ ਆ ਟਰੈਕਟਰ ਦਾ, ਨਾਲ ਦੇ ਮਰਗਾੜ ਆ, ਕੋਕਾ ਪੀਸ ਟਰੈਕਟਰ ਆ। ਅਰਜਨ 555 ਟਰੈਕਟਰ ਆ ਤੇ 2010 ਮਾਡਲ ਆ, ਏਰੀਆ ਹੈਗਾ ਜਲੰਧਰ ਵੀਰਾਂ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਟਾਇਰ ਤੁਸੀਂ ਵੇਖ ਹੀ ਸਕਦੇ ਆ, 35-40 ਪੈਸੇ। ਕੋਕਾ ਪੀਸ ਟਰੈਕਟਰ ਆ, ਊਂ ਇੰਜਣ ਗੇਅਰ ਦਾ ਓਕੇ ਆ, ਰੰਗ ਦੇ ਕੋਈ ਪੇਂਟ ਸ਼ੇਂਟ ਨਹੀਂ ਹੋਇਆ, ਨਾਲ ਦਾ ਪੇਂਟ ਸ਼ੇਂਟ ਆ, ਮਰਗਾੜ ਸ਼ਗਾੜ ਨਾਲ ਦੇ ਆ ਟਰੈਕਟਰ ਦੇ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਅਰਜਨ 55 ਦਾ, 555 ਅਰਜਨ, ਇੰਜਣ ਗੇਅਰ ਦਾ ਓਕੇ ਟਰੈਕਟਰ, ਵਧੀਆ ਟਰੈਕਟਰ। ਰੇਟ ਤੁਸੀਂ ਫੋਨ ਤੇ ਕਰ ਸਕਦੇ। ਏਰੀਆ ਦੇ ਜਲੰਧਰ ਆ ਵੀਰਾਂ ਦਾ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਟਰੈਕਟਰ ਬਹੁਤ ਵਧੀਆ।
ਕੋਕਾ ਪੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ ਤੇ ਵਧੀਆ ਟਰੈਕਟਰ ਆ। 11 6 ਦੀ ਟਰਾਲੀ ਆ ਲੈਫਟ ਵਾਲੀ, ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਤੂੜੀ ਵਾਲੀ ਜਾਲੀ ਦੀ ਲੱਗੀ ਵੀ ਆ ਉੱਤੇ, ਲੈਫਟ ਵਾਲੀ ਟਰਾਲੀ ਆ। 7 ਇੰਚੀ ਗਾਡਰ ਆ, 8 ਇੰਚ ਨੜੀ ਇਹਦੀ ਹੱਬ ਆ, 4 ਇੰਚੀ ਹਿੱਸਾ ਤੇ ਵਧੀਆ ਟਰਾਲੀ ਆ। ਲੋਕੇਸ਼ਨ ਤੁਸੀਂ ਵੇਖ ਹੀ ਸਕਦੇ ਕਿੰਨੀ ਕੁ ਟਰਾਲੀ ਵਧੀਆ ਤੇ ਰੇਟ ਤੁਸੀਂ ਫੋਨ ਤੇ ਕਰ ਲਿਓ, ਰੇਟ ਦੱਸਿਆ ਨਹੀਂ ਵੀਰਾਂ ਨੇ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। 2.25 ਫੁੱਟ ਵਾੜ ਆ, 5 ਫੁੱਟ ਤਾਂਹ ਨੂੰ ਜਾਲੀ ਹੈ ਇਹਦੀ ਤੇ ਵਧੀਆ ਟਰਾਲੀ, ਤੂੜੀ ਦੇ ਫੁੱਲ ਕੰਮ ਦੇਣ ਵਾਲੀ ਟਰਾਲੀ ਹੈ ਇਹ। ਲੈਫਟ ਵਾਲੀ ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਵੀ ਲੈਣੀ ਹੈ ਫੋਨ ਲਾ ਕੇ ਲੈ ਲਓ। ਲੈਫਟ ਕੋਕਾ ਪੀ ਟਰਾਲੀ ਆ। ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਵੀਰ ਬਣ ਕੇ। ਤੇ 60 ਇੰਚੀ, 7 ਇੰਚੀ ਗਾਡਰ ਆ ਇਹਦੇ ਹਨਾ। 575 ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਟਾਇਰ 90 ਪੈਸੇ ਆ ਤੇ ਏਰੀਆ ਲੁਧਿਆਣਾ ਵੀਰ ਦਾ। ਬਹੁਤ ਵਧੀਆ ਟਰੈਕਟਰ, ਜਮਾਂ ਨਵੇਂ ਵਰਗਾ ਪਿਆ। 575, 2001 ਮਾਡਲ ਆ, ਇੰਜਣ ਗੇਅਰ ਦਾ ਓਕੇ ਟਰੈਕਟਰ, ਨਵੇਂ ਟਾਇਰ ਆ, ਰੰਗ ਵੇਖ ਸਕਦੇ ਜਿਹੜੀ ਸ਼ੀਸ਼ੇ ਨੂੰ ਚਲਕਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਲਓ। 2001 ਮਾਡਲ ਆ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ 2,60,000, 2,60,000। 575 ਟਰੈਕਟਰ, ਇੰਜਣ ਗੇਅਰ ਦਾ ਓਕੇ ਆ, 2001 ਮਾਡਲ ਆ ਤੇ ਵਧੀਆ ਟਰੈਕਟਰ, ਨਵੇਂ ਟਾਇਰ ਆ, 90 ਪੈਸੇ ਟਾਇਰ ਆ। ਏਰੀਆ ਲੁਧਿਆਣਾ ਵੀਰ ਦਾ। ਕੋਕਾ ਪੀ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਭਰਾ ਬਣ ਕੇ। ਤੇ ਵਧੀਆ ਟਰੈਕਟਰ ਆ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੇਂਟ ਹੋਇਆ ਲੱਗਦਾ ਮੈਨੂੰ ਟਰੈਕਟਰ ਨੂੰ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ ਤੇ ਵਧੀਆ ਟਰੈਕਟਰ, ਇੰਜਣ ਗੇਅਰ ਦਾ ਪੂਰਾ ਓਕੇ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।